D S news channel ਦੀ ਸਾਰੀ ਟੀਮ ਪੀਰ ਬਾਬਾ ਮੱਲੀ ਸ਼ਾਹੀ ਦਾ ਤੇਰ੍ਹਵਾਂ ਸਾਲਾਨਾ ਮੇਲਾ ਕਵਰ ਕਰ ਰਹੀ ਹੈ ਜੀ। ਸਾਰਿਆਂ ਦਾ ਧੰਨਵਾਦ। ਪ੍ਰੀਤ ਸਾਵਨ ਮਿਊਜ਼ੀਕਲ ਪਰਿਵਾਰ ਦੇ ਵੱਲੋਂ ਪੀਰ ਬਾਬਾ ਮੱਲੀ ਸ਼ਾਹ ਜੀ ਦੇ ਸੇਵਾਦਾਰਾਂ ਨੂੰ ਅੱਜ ਦੇ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਸਾਡੇ ਖਾਲਸਾ ਜੀ, ਇਸ ਚੈਨਲ ਨੂੰ YouTube channel ਹੈ ਜੀ। ਇਸ ਚੈਨਲ ਦਾ ਤੁਸੀਂ ਜੋ ਕਿ ਇਹ ਲਿੰਕ ਹੈ, ਸ਼ੇਅਰ ਕਰਨਾ, ਕਮੈਂਟ ਕਰਨਾ, ਸਬਸਕ੍ਰਾਈਬ ਕਰਨਾ ਇਸ ਚੈਨਲ ਨੂੰ। YouTube ਦੁਆਰਾ ਅੱਜ ਦੇ ਤੁਹਾਡੇ ਖੂਬਸੂਰਤ ਚਿਹਰਿਆਂ ਨੂੰ ਪੂਰੇ ਵਰਲਡ ਦੇ ਵਿੱਚ ਇੱਕ ਨਿਊਜ਼ ਦੇ ਰਾਹੀਂ ਬਿਲਕੁਲ ਲਾਈਵ ਟੈਲੀਕਾਸਟ ਕਰ ਰਹੇ ਜੀ ਸਾਡੇ ਭਾਈ, ਧੰਨਵਾਦ ਕਰਦੇ ਜੀ ਇਹਨਾਂ ਦਾ। ਔਰ ਕਮੇਟੀ ਵਧਾਈ ਦੀ ਪਾਤਰ ਹੈ ਜੀ, ਕਿਉਂਕਿ ਮੇਰਾ ਆਪ ਦਾ ਚੈਨਲ ਹੈ ਜੀ ਵਤਨ ਦੀ ਮਿੱਟੀ ਨਿਊਜ਼ ਚੈਨਲ, ਮੇਲਾ ਪ੍ਰਮੋਟਰ ਹੁੰਦਾ ਜੀ ਮੈਨੂੰ ਆਲ ਪੰਜਾਬ ਤੋਂ। ਇੱਕ ਤਾੜੀ ਇਹਨਾਂ ਪੱਤਰਕਾਰ ਭਾਈਚਾਰੇ ਵਾਸਤੇ ਜੀ। ਸੋ ਧੰਨਵਾਦ ਜੀ। ਔਰ ਨੈਕਸਟ, ਪਹਿਲਾਂ ਰੱਬ ਦਾ ਨਾਂ, ਹੁਣ ਜੱਗ ਦਾ ਨਾਂ। ਕਹਿੰਦੇ ਸੱਦੀ ਹੈ ਮਿੱਤਰਾਂ ਦੀ, ਮੈਂ ਪੈਰ ਜੁੱਤੀ ਨਾ ਪਾਵਾਂ। ਕੁਝ ਤੁਹਾਡੀਆਂ ਫਰਮਾਇਸ਼ਾਂ, ਕੁਝ ਸਾਡੀਆਂ ਫਰਮਾਇਸ਼ਾਂ। ਔਰ ਸਭ ਤੋਂ ਪਹਿਲਾਂ ਬਾਬਾ ਮੱਲੀ ਸ਼ਾਹ ਜੀ ਦੇ ਦਰਬਾਰ ਤੇ
ਭਾਜੀ, ਨੈਟ ਦੇ ਵਿੱਚ ਉੱਥੇ।
ਸਾਡੇ ਜਥੇਦਾਰ ਸਾਹਿਬ ਜੀ ਅੱਜ ਦੇ ਇਸ ਮੇਲੇ ਨੂੰ ਕਵਰ ਕਰ ਰਹੇ। ਮਿਲਦੀ ਰਹੇ ਤਾਂ ਵਧੀਆ ਗੱਲ ਹੈ। ਕਹਿੰਦਾ ਦੋ ਨੈਣ ਤੇਰੇ, ਦੋ ਨੈਣ ਮੈਂ ਮੇਲੇ ਦਾ ਆਗਾਜ਼ ਪ੍ਰੀਤ ਸਾਵਨ ਜੀ।
ਪਹਿਲਾਂ ਮੇਰੀ ਗੱਲ ਸੁਣ ਲਾ, ਇੱਧਰ ਵੇਖ ਕਿੰਨਾ ਮੈਂ ਨੰਬਰ ਲਾਇਆ।
ਬਹੁਤ ਸਾਰਾ ਪਿਆਰ ਸਤਿਕਾਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਰੂਪ ਦੇ ਵਿੱਚ ਜਗ੍ਹਾ ਹੋ ਰਹੀ ਹੈ ਦੇਣ ਦੀ ਹੈ ਜੀ, ਕਦੀ ਦਿਲ ਕਰਦਾ ਕਦੀ ਨਹੀਂ। ਠੀਕ ਹੈ ਜੀ, ਕਿਉਂਕਿ ਪੈਸਾ ਹੱਥਾਂ ਦੀ ਮੈਲ ਹੈ। ਜੇ ਕਿ ਬਾਪ ਮੈਨੂੰ ਪਤਾ ਤੇਰੇ ਕੋਲ ਕਾਫੀ ਸਾਡੇ ਦੇ ਸਿੱਟ ਭੁੱਖ ਨਹੀਂ, ਜਿੰਨਾ ਕੋਲ ਜ਼ਿਆਦਾ ਉਹਨਾਂ ਦਾ ਕੋਈ ਦੁੱਖ ਨਹੀਂ, ਦੁੱਖ ਉਹਨਾਂ ਦਾ ਜਿਨ੍ਹਾਂ ਦਾ ਕੋਈ ਧੀ ਪੁੱਤ ਨਹੀਂ ਤੇ ਲੱਖ ਲਾਹਨਤ ਹੁੰਦੀ ਹੈ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਆਪਣਾ ਨਾਂ ਦੱਸ ਦਿਓ, ਜਿਹੜਾ ਮੇਲਾ ਮਨਾ ਕਿਹੜੇ ਸੰਬੰਧ ਤੇ ਕਿਹੜੀ ਜਗ੍ਹਾ ਤੇ ਆ,
ਬਾਬਾ ਜੀ, ਇਹ ਪਿੰਡ 'ਚ ਨੱਤ ਮੋਕਲ ਬਾਬਾ ਜੀ, ਅਸਲੀ ਪਿੰਡ ਖਜਾਲਾ ਸੀਗਾ ਇਹਨਾਂ ਦਾ। ਇਹ ਬਾਬਾ ਜੀ ਮੱਕੇ ਜਾਂਦੇ ਹੁੰਦੇ ਸੀਗੇ ਦਰਸ਼ਨ ਮੇਲੇ ਕਰਨ ਵਾਸਤੇ, ਇਧਰੋਂ ਦੀ ਪੈਦਲ ਹੀ ਜਾਂਦੇ ਹੁੰਦੇ ਸੀ ਜੰਗਲਾਂ ਵੱਲ ਵਿੱਚੋਂ ਦੀ ਲੰਘ।
ਜਗ੍ਹਾ ਦਾ ਨਾਂ ਕੀ ਆ,
ਇਹਨਾਂ ਦਾ ਬਾਬਾ ਮੱਲੀ ਸ਼ਾਹ ਜੀ।
ਕਿੰਨੇ ਚਿਰ ਤੋਂ ਮੇਲਾ ਮਨਾਇਆ ਜਾਂਦਾ ਜੀ?
ਇਹ ਜੀ ਹੁਣ ਤੇ ਘੱਟ ਤੋਂ ਪਹਿਲਾਂ ਤੋਂ ਸ਼ੁਰੂ ਤੋਂ ਹੀ ਮਨਾਉਂਦੇ ਸੀਗੇ। ਪਹਿਲਾਂ ਦੂਜਾ ਬੱਕਰੇ ਬੁੱਕਰੇ ਚੜ੍ਹਦੇ ਹੁੰਦੇ ਸੀਗੇ, ਹੁਣ ਇਹ ਉਹ ਬੰਦ ਕੀਤਾ ਵਾ ਤੇ ਹੁਣ ਦਾਲ ਫੁਲਕਾ ਚੱਲਦਾ, ਪਰ ਛਬੀਲ ਦਾ ਕੰਮ ਬਾਬਾ ਜੀ ਦੇ ਲਾਈਦਾ ਲੰਗਰ। ਤੇ ਬਾਕੀ ਇਹ ਆ ਵੀ ਹੁਣ ਜੋ ਮਹਾਰਾਜ ਕਰਨ ਦੇ ਤੁਹਾਨੂੰ ਪਤਾ ਹੀ ਆ, ਉਹ ਸਮੇਂ ਦੇ ਹਿਸਾਬ ਤੇ ਚੱਲਣ ਦੇ ਆਪਾਂ ਵੀ। ਪਹਿਲਾਂ ਤੁਹਾਨੂੰ ਪਤਾ ਬੀਟੂ ਦੇ ਬੰਦੇ ਸਾਂਸੀ ਬਰਾਦਰੀ ਜਿਹੜੀ ਇਹ ਵੀ ਬੱਕਰੇ ਬੱਕਰੇ ਝਟਕਾਉਂਦੇ ਹੁੰਦੇ ਸੀ, ਹੁਣ ਨਹੀਂ, ਹੁਣ ਤੇ ਦਾਲ ਫੁਲਕਾ, ਗੁਰੂ ਦਾ ਲੰਗਰ ਇਹੋ ਹੀ ਦਾਲ ਫੁਲਕਾ ਤੇ ਛਬੀਲ ਚੱਲਦੀ।
ਪਰ ਹੁਣ ਨਹੀਂ ਨਾ ਵੜਦੇ, ਹੁਣ ਗੁਰੂ ਕਾ ਲੰਗਰ ਹੀ ਤਿਆਰ ਹੁੰਦਾ। ਕੋਈ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤ ਨੂੰ?
ਹਾਂਜੀ, ਸੰਗਤ ਨੂੰ ਇਹੋ ਸੁਨੇਹਾ ਕਹਿੰਦੇ ਆਪਾਂ ਵੀ ਵੱਧ ਚੜ ਕੇ ਦਰਸ਼ਨ ਕਰੋ ਬਾਬਾ ਜੀ ਦੇ, ਆਪਣੇ ਬੀਡੂ ਦੇ। ਮਾਲੇ ਦੇ ਵੀ ਆ ਸਕਦੇ ਆ, ਕੋਈ ਗੱਲ ਨਹੀਂ, ਬਸੀਏ ਦੇ ਵੀ ਆ ਸਕਦੇ ਆ, ਕੋਈ ਗੱਲ ਨਹੀਂ, ਕਿਉਂਕਿ ਅਸੀਂ ਬਾਬਾ ਜੀ ਦੇ ਦਰਸ਼ਨ ਕਹਿੰਦੇ ਵੀ ਹਰ ਕੋਈ ਆਪਣੇ ਦਰਸ਼ਨ ਕਰਨ ਮਹਾਰਾਜ ਦੇ।
ਤੇ ਸੰਗਤ ਪਿੰਡ ਵੱਲੋਂ ਕਿੱਦਾਂ ਸਹਿਯੋਗ ਦਿੱਤਾ ਜਾਂਦਾ?
ਪਿੰਡ ਵੱਲੋਂ ਬੜਾ ਵਧੀਆ ਸਹਿਯੋਗ ਦੇਣ ਦੇ ਜੀ, ਨੱਤ ਮੋਕਲ ਖਜਾਲਾ ਸਾਹਿਬ ਰਲ ਕੇ ਰਲ ਕੇ ਬਾਬਾ ਜੀ ਦੀ ਗਰਾਈ ਵੀ ਪਹੁੰਚਾਉਂਦੇ ਆ, ਦੂਰੋਂ ਦੂਰੋਂ ਸੰਗਤਾਂ ਲੈ ਕੇ ਗਰਾਈ ਆਉਂਦੀਆਂ ਵਾ। ਹਾਂਜੀ
ਅੱਛਾ ਜੀ। ਇੱਕ ਦਿਨ ਦਾ ਇਸ ਤੋਂ ਬਾਅਦ ਹੋਰ ਵੀ ਕੋਈ ਪ੍ਰੋਗਰਾਮ ਹੁੰਦਾ ਕਿ ਲੰਗਰ ਦਾ ਹੀ ਹੁੰਦਾ ਇਕੱਲਾ?
ਹਾਂਜੀ, ਲੰਗਰ ਦਾ ਤੇ ਛਬੀਲ ਦਾ ਚੱਲਦਾ ਜੀ।
ਠੀਕ ਆ ਜੀ,
ਡੇਰਿਆਂ ਦਾ ਬਹੁਤ ਸਹਿਯੋਗ ਜੇ।
ਠੀਕ ਆ ਜੀ।